ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਲਗਾਤਾਰ ਵਧ ਰਹੇ ਤਣਾਅ ਦੇ ਦੌਰਾਨ ਪੈਦਾ ਹੋਏ ਹਾਲਾਤਾਂ ਦੇ ਮੱਦੇਨਜ਼ਰ ਬਠਿੰਡਾ ਤੋਂ ਬੀਤੀ ਸ਼ਾਮ 7 ਵਜੇ ਤੋਂ ਬਾਅਦ ਬੱਸ ਸੇਵਾ ਪ੍ਰਸ਼ਾਸਨ ਵੱਲੋਂ ਸੇਵਾ ਬੱਸ ਦੀ ਬੰਦ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਸ ਬੰਦ ਕੀਤੇ ਜਾਣ ਸੰਬੰਧੀ ਬਕਾਇਦਾ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਅਨਾਉਂਸਮੈਂਟ ਕਰਕੇ ਮੁਸਾਫਰਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਸੀ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੀ ਮੰਜ਼ਿਲ ਦੇ ਵੱਲ ਪਹੁੰਚਣ ਦੀ ਅਪੀਲ ਕੀਤੀ ਗਈ। ਸਰਕਾਰੀ ਬੱਸ ਸੇਵਾ ਦੇ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜੀ ਅਨਾਉਂਸਮੈਂਟ ਕਰ ਰਹੇ ਹੋ?
ਸੁਖਜਿੰਦਰ ਸਿੰਘ, ਮੇਰਾ ਨਾਮ ਸੁਖਜਿੰਦਰ ਸਿੰਘ ਜੀ, ਇੰਸਪੈਕਟਰ MSI Bathinda. Emergency ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਹੋਈਆਂ ਕਿ ਬਲੈਕ ਆਊਟ ਸ਼ੁਰੂ ਹੋ ਜਾਂਦਾ 8 ਵਜੇ ਤੋਂ, ਮੁਕਤਸਰ ਜ਼ਿਲ੍ਹਾ ਵੀ ਉਹਦੇ ਵਿੱਚ ਆ ਗਿਆ। ਇਸ ਕਰਕੇ ਜੋ ਵੀ ਬੱਸਾਂ ਅਸੀਂ ਵੱਖ-ਵੱਖ ਰੂਟਾਂ 'ਤੇ ਭੇਜਣੀਆਂ, ਉਹ 7 ਵਜੇ ਹੀ ਭੇਜੀਆਂ ਜਾਣਗੀਆਂ। ਲਾਸਟ ਬੱਸ 7 ਵਜੇ ਜਾਊ, ਤਾਂ ਕਿ ਲਾਈਟਾਂ ਲੱਗਣ ਤੋਂ ਪਹਿਲਾਂ ਪਹਿਲਾਂ ਗੱਡੀਆਂ ਆਪਦੇ ਸਥਾਨਾਂ 'ਤੇ ਪਹੁੰਚ ਜਾਣ। ਅਤੇ ਅਸੀਂ ਆਮ ਜਨਤਾ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇ ਅਤੇ 7 ਵਜੇ ਤੱਕ ਸਾਰੇ ਆਪਣੇ ਆਪਣੇ ਥਾਵਾਂ 'ਤੇ ਪਹੁੰਚ ਜਾਣ।
ਕੀ ਲੱਗਦਾ, ਕਿੰਨੇ ਕੁ ਰੂਟ ਤੁਹਾਡੇ ਪ੍ਰਭਾਵਿਤ ਹੋਣਗੇ?
ਰੂਟ ਸਾਡੇ ਉਸ ਤੋਂ ਬਾਅਦ ਲਾਸਟ ਤਕਰੀਬਨ 15 ਕੁ ਬੱਸਾਂ, 20 ਬੱਸਾਂ ਨਿਕਲਦੀਆਂ ਜੀ ਵੱਖ-ਵੱਖ ਰੂਟਾਂ 'ਤੇ, ਜਿਵੇਂ ਮਲੋਟ, ਮੁਕਤਸਰ, ਮਾਨਸਾ, ਤਲਵੰਡੀ ਸਾਬੋ, ਚੰਡੀਗੜ੍ਹ, ਅਤੇ ਉਹ ਰੂਟ ਮਿਸ ਹੋਣਗੇ ਜੀ।
ਲੌਂਗ ਰੂਟ ਕਿੰਨੇ ਕੁ ਹੈ ਇਹਨਾਂ ਚੋਂ?
ਇਹਦੇ 'ਚ 7.5 ਇੱਕ ਚੰਡੀਗੜ੍ਹ ਦਾ ਲੌਂਗ ਰੂਟ ਹੈ ਜੀ, ਬਾਕੀ ਲੋਕਲ ਰੂਟ ਹੈ।
ਜੇ ਹਾਲਾਤ ਬਣੇ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਆਪਣੇ ਘਰਾਂ ਵਿੱਚ ਪਹੁੰਚੋ ਤੇ ਧੰਨਵਾਦ।
ਅੱਛਾ ਸਰ, ਕੁਝ ਬੱਸਾਂ ਦੀਆਂ ਜਿਵੇਂ ਰੂਟ ਹੈਗੇ, ਹਰਿਆਣਾ ਦੀ ਹੋ ਗਈ ਜਾਂ ਮੰਨ ਲਓ ਸਰਹੱਦੀ ਏਰੀਆ ਜਿੱਥੇ ਕਿ ਬਾਰਡਰ ਤੇ ਹੈਗੀ, ਉਹ ਬੱਸਾਂ ਕੁਝ ਬੰਦ ਵੀ ਕੀਤੀਆਂ ਗਈਆਂ ਇਸ ਤਰ੍ਹਾਂ ਕੋਈ ਆਇਆ?
ਹਾਂਜੀ, ਅੰਮ੍ਰਿਤਸਰ ਰੂਟ ਬੰਦ ਹੋ ਚੁੱਕਿਆ ਜੀ, ਫਰੀਦਕੋਟ ਡਿਪੂ ਬੰਦ ਹੋ ਚੁੱਕਿਆ, ਇਸ ਕਰਕੇ ਉਹ ਰੂਟ ਬੰਦ ਹੈ ਜੀ।
ਹਾਂ, ਇਹ ਹਰਿਆਣੇ ਦੀ ਸਾਈਡ ਦੀ ਬੱਸਾਂ ਦੀ
ਹਾਂ, ਹਰਿਆਣਾ ਰੋਡਵੇਜ਼ ਸਾਰੀ ਜੋ ਪੰਜਾਬ ਨਾਲ ਟੱਚ ਕਰਦੀ ਸੀ, ਬੰਦ ਕਰ ਦਿੱਤੀ ਗਈ ਹੈ ਜੀ।
ਬੰਦ ਕਰ ਦਿੱਤੀ ਗਈ।
ਹਾਂਜੀ।
ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਲਗਾਤਾਰ ਵਧ ਰਹੇ ਤਣਾਅ ਦੇ ਦੌਰਾਨ ਪੈਦਾ ਹੋਏ ਹਾਲਾਤਾਂ ਦੇ ਮੱਦੇਨਜ਼ਰ ਬਠਿੰਡਾ ਤੋਂ ਬੀਤੀ ਸ਼ਾਮ 7 ਵਜੇ ਤੋਂ ਬਾਅਦ ਬੱਸ ਸੇਵਾ ਪ੍ਰਸ਼ਾਸਨ ਵੱਲੋਂ ਸੇਵਾ ਬੱਸ ਦੀ ਬੰਦ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਸ ਬੰਦ ਕੀਤੇ ਜਾਣ ਸੰਬੰਧੀ ਬਕਾਇਦਾ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਅਨਾਉਂਸਮੈਂਟ ਕਰਕੇ ਮੁਸਾਫਰਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਸੀ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੀ ਮੰਜ਼ਿਲ ਦੇ ਵੱਲ ਪਹੁੰਚਣ ਦੀ ਅਪੀਲ ਕੀਤੀ ਗਈ। ਸਰਕਾਰੀ ਬੱਸ ਸੇਵਾ ਦੇ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜੀ ਅਨਾਉਂਸਮੈਂਟ ਕਰ ਰਹੇ ਹੋ?
ਸੁਖਜਿੰਦਰ ਸਿੰਘ, ਮੇਰਾ ਨਾਮ ਸੁਖਜਿੰਦਰ ਸਿੰਘ ਜੀ, ਇੰਸਪੈਕਟਰ MSI Bathinda. Emergency ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਹੋਈਆਂ ਕਿ ਬਲੈਕ ਆਊਟ ਸ਼ੁਰੂ ਹੋ ਜਾਂਦਾ 8 ਵਜੇ ਤੋਂ, ਮੁਕਤਸਰ ਜ਼ਿਲ੍ਹਾ ਵੀ ਉਹਦੇ ਵਿੱਚ ਆ ਗਿਆ। ਇਸ ਕਰਕੇ ਜੋ ਵੀ ਬੱਸਾਂ ਅਸੀਂ ਵੱਖ-ਵੱਖ ਰੂਟਾਂ 'ਤੇ ਭੇਜਣੀਆਂ, ਉਹ 7 ਵਜੇ ਹੀ ਭੇਜੀਆਂ ਜਾਣਗੀਆਂ। ਲਾਸਟ ਬੱਸ 7 ਵਜੇ ਜਾਊ, ਤਾਂ ਕਿ ਲਾਈਟਾਂ ਲੱਗਣ ਤੋਂ ਪਹਿਲਾਂ ਪਹਿਲਾਂ ਗੱਡੀਆਂ ਆਪਦੇ ਸਥਾਨਾਂ 'ਤੇ ਪਹੁੰਚ ਜਾਣ। ਅਤੇ ਅਸੀਂ ਆਮ ਜਨਤਾ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇ ਅਤੇ 7 ਵਜੇ ਤੱਕ ਸਾਰੇ ਆਪਣੇ ਆਪਣੇ ਥਾਵਾਂ 'ਤੇ ਪਹੁੰਚ ਜਾਣ।
ਕੀ ਲੱਗਦਾ, ਕਿੰਨੇ ਕੁ ਰੂਟ ਤੁਹਾਡੇ ਪ੍ਰਭਾਵਿਤ ਹੋਣਗੇ?
ਰੂਟ ਸਾਡੇ ਉਸ ਤੋਂ ਬਾਅਦ ਲਾਸਟ ਤਕਰੀਬਨ 15 ਕੁ ਬੱਸਾਂ, 20 ਬੱਸਾਂ ਨਿਕਲਦੀਆਂ ਜੀ ਵੱਖ-ਵੱਖ ਰੂਟਾਂ ਤੇ, ਜਿਵੇਂ ਮਲੋਟ, ਮੁਕਤਸਰ, ਮਾਨਸਾ, ਤਲਵੰਡੀ ਸਾਬੋ, ਚੰਡੀਗੜ੍ਹ, ਤੇ ਉਹ ਰੂਟ ਮਿਸ ਹੋਣਗੇ ਜੀ।
ਲੌਂਗ ਰੂਟ ਕਿੰਨੇ ਗਏ ਇਹਨਾਂ ਚੋਂ?
ਇਹਦੇ 'ਚ 7.5 ਇੱਕ ਚੰਡੀਗੜ੍ਹ ਦਾ ਲੌਂਗ ਰੂਟ ਹੈ ਜੀ, ਬਾਕੀ ਲੋਕਲ ਰੂਟ ਹੈ।
ਜੇ ਹਾਲਾਤ ਬਣੇ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਆਪਣੇ ਘਰਾਂ ਵਿੱਚ ਪਹੁੰਚੋ ਤੇ ਧੰਨਵਾਦ।
ਅੱਛਾ ਸਰ, ਕੁਝ ਬੱਸਾਂ ਦੀਆਂ ਜਿਵੇਂ ਰੂਟ ਹੈਗੇ, ਹਰਿਆਣਾ ਦੀ ਹੋ ਗਈ ਜਾਂ ਮੰਨ ਲਓ ਸਰਹੱਦੀ ਏਰੀਆ ਜਿੱਥੇ ਕਿ ਬਾਰਡਰ ਤੇ ਹੈਗੀ, ਉਹ ਬੱਸਾਂ ਕੁਝ ਬੰਦ ਵੀ ਕੀਤੀਆਂ ਗਈਆਂ, ਇਸ ਤਰ੍ਹਾਂ ਕੋਈ ਆਇਆ?
ਹਾਂਜੀ, ਅੰਮ੍ਰਿਤਸਰ ਰੂਟ ਬੰਦ ਹੋ ਚੁੱਕਿਆ ਜੀ, ਫਰੀਦਕੋਟ ਡਿਪੂ ਬੰਦ ਹੋ ਚੁੱਕਿਆ, ਇਸ ਕਰਕੇ ਉਹ ਰੂਟ ਬੰਦ ਹੈ ਜੀ।
ਹਾਂ, ਇਹ ਹਰਿਆਣੇ ਦੀ ਸਾਈਡ ਦੀ ਬੱਸਾਂ ਦੀ
ਹਾਂ, ਹਰਿਆਣਾ ਰੋਡਵੇਜ਼ ਸਾਰੀ ਜੋ ਪੰਜਾਬ ਨਾਲ ਟੱਚ ਕਰਦੀ ਸੀ, ਬੰਦ ਕਰ ਦਿੱਤੀ ਗਈ ਹੈ ਜੀ।
ਬੰਦ ਕਰ ਦਿੱਤੀ ਗਈ।
ਹਾਂਜੀ।
ਠੀਕ ਹੈ।